ਸਤਿ ਸ਼੍ਰੀ ਅਕਾਲ ਜੀ। ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹਾਂ, ਪਾਣੀ ਨਾਲ ਪ੍ਰਭਾਵਿਤ ਇਲਾਕਿਆਂ ਦੇ ਲਈ ਅਰਦਾਸ ਕਰਦੀ ਹਾਂ। ਗੁਰੂ ਜੀ ਉਹਨਾਂ ਨੂੰ ਮੁੜ ਜਿਵੇਂ ਉਹ ਪਹਿਲਾਂ ਵਸਦੇ ਸੀ ਉਦੋਂ ਵੀ ਵਧੀਆ ਵੱਧ ਤਰੱਕੀਆਂ ਦੇ ਕੇ ਉਹਨਾਂ ਦਾ ਵਸੇਬਾ ਕਰਨ, ਜ਼ਰੂਰ ਕਰਨਗੇ। ਪਰ ਇੱਕ ਗੱਲ ਮੈਂ ਤੁਹਾਡੇ ਨਾਲ ਅੱਜ ਫੇਰ ਸ਼ੇਅਰ ਕਰਦੀ ਹਾਂ ਰਾਣਾ ਰਣਵੀਰ ਜੀ ਦੀ। ਉਹ ਕਹਿੰਦੇ, ਗੁੱਸਾ ਕਰਨਾ ਬਦਲਾ ਲੈਣਾ, ਗੁੱਸਾ ਕਰਨਾ ਬਦਲਾ ਲੈਣਾ, ਆਪਣੀ ਆਦਤ ਨੂੰ ਛੱਡਣਾ ਨਹੀਂ। ਰਹੇਂਗਾ ਜੱਗ ਤੋਂ ਫਾਡੀ, ਤੂੰ ਕੁੱਝ ਖੱਟਣਾ ਨਹੀਂ। ਸੋ ਗੁੱਸੇ ਵਾਲੀਆਂ ਭਾਵਨਾਵਾਂ ਤਿਆਗ ਦਈਏ, ਪਿਆਰ ਵੰਡੀਏ, ਜੀ ਕਹੀਏ ਜੀ ਕਹਾਈਏ, ਐਵੇਂ ਕਿਸੇ ਦੀ ਨੁਕਤਾਚੀਨੀ ਨਾ ਕਰੀਏ, ਐਵੇਂ ਕਿਸੇ ਦੇ ਗਲ ਨਾ ਪਈਏ, ਪ੍ਰੇਮ ਪਿਆਰ ਨਾਲ ਰਹੀਏ।